ਮਾੜਾ ਗੱਡੀ ਲੰਘ ਜਾ।
ਤੇ ਸਟੋਰੇਜ ਦਾ
ਸਟੋਰੇਜ ਛੱਬੀ ਘੰਟੇ ਸਾਈਲੋ ਰਿਕੁਆਇਰਮੈਂਟ ਅੱਛਾ ਜੀ, ਦੋ ਚਾਰ ਮੰਡੀਆਂ ਨੇ ਜੀ, ਦੋ ਚਾਰ ਮੰਡੀਆਂ ਆਪਣੀ ਸਾਈਲੋ ਚ ਜੀ, ਉਹ ਪੰਜ ਸੌ ਸਾਰੇ ਮਹਿਕਮੇ ਨੇ।
ਜਿੰਨੀ ਆਪਾਂ ਨੂੰ ਸਾਈਲੋ ਕਿੱਥੇ ਜਾਣਾ? ਭਾਈ ਥੋੜਾ ਜਿਹਾ ਪਿੱਛੇ।
ਵੀ ਦੋ ਇੱਕ ਇੱਕ ਦੋ ਦੋ ਸਾਰੇ ਜਿਵੇਂ ਦੋ ਵੇਅਰ ਹਾਊਸ, ਦੋ ਵੇਅਰ ਹਾਊਸ, ਦੋ ਵੇਅਰ ਹਾਊਸ ਉੱਥੇ ਸਰ।
ਕਣਕ ਦੀ ਖਰੀਦ ਸ਼ੁਰੂ ਕਰਾਉਣਗੇ। ਉਹ ਐ ਮੂਰੇ ਕਾਹਤੋਂ ਆਉਂਦੇ ਹੋ ਜੀ?
ਬਰਿੰਦਰ ਬੱਗੀ ਜਿੰਦਾਬਾਦ, ਬਰਿੰਦਰ ਬੱਗੀ ਜਿੰਦਾਬਾਦ।
ਦੇਖੋ, ਬੜੀ ਖੁਸ਼ੀ ਦੀ ਗੱਲ ਹੁੰਦੀ ਹੈ, ਬੜਾ ਚਾਅ ਹੁੰਦਾ ਹੈ ਆੜ੍ਹਤੀਆਂ ਨੂੰ ਵੀ, ਕਿਸਾਨਾਂ ਨੂੰ ਵੀ, ਜਦੋਂ ਨਵੀਂ ਫਸਲ
ਚੁੱਪ ਕਰ ਜਾ, ਚੁੱਪ ਕਰ।
ਜਦੋਂ ਨਵੀਂ ਫਸਲ ਆਉਂਦੀ ਹੈ ਤਾਂ ਬੜਾ ਖੁਸ਼ੀ ਦਾ ਮਾਹੌਲ ਹੁੰਦਾ ਹੈ। ਸੋ ਅੱਜ ਮੂਨਕ ਖਨੌਰੀ ਉੱਥੇ ਵੀ ਸਰਕਾਰੀ ਖਰੀਦ ਸ਼ੁਰੂ ਹੋਈ ਹੈ ਤੇ ਇੱਥੇ ਵੀ ਸਰਕਾਰੀ ਖਰੀਦ ਅੱਜ ਸ਼ੁਰੂ ਹੋਈ ਹੈ। ਬੇਸ਼ੱਕ ਪੰਜਾਬ ਸਰਕਾਰ ਵੱਲੋਂ ਇੱਕ ਤਾਰੀਖ ਨੂੰ ਸਰਕਾਰੀ ਖਰੀਦ ਸ਼ੁਰੂ ਕਰ ਦਿੱਤੀ ਗਈ ਸੀ, ਪਰ ਇਹਨਾਂ ਮੰਡੀਆਂ ਦੇ ਵਿੱਚ ਕਣਕ ਨਹੀਂ ਆਈ ਸੀ। ਜਦੋਂ ਕਣਕ ਆਈ ਤੀ ਤਾਂ ਰੱਬ ਕੰਨੀਓਂ ਬਰਸਾਤ ਹੋ ਗਈ, ਸੋ ਇਸ ਕਰਕੇ ਦੋ ਦਿਨ ਦੀ ਲੇਟ ਹੋ ਗਿਆ ਕਿਉਂਕਿ ਮੋਇਸਚਰ ਵੱਧ ਗਿਆ ਸੀ। ਸੋ ਅੱਜ ਹੈ ਜਿਹੜੀ ਇਹ ਬੋਲੀ ਕਰਾਈ ਗਈ ਹੈ ਤੇ ਮੋਇਸਚਰ ਸੀ ਜਿਹੜਾ ਢੇਰੀ ਦੀ ਬੋਲੀ ਹੋਈ ਹੈ ਗਿਆਰਾਂ ਪੁਆਇੰਟ ਨੌਂ ਸੀ, ਜਿਹੜਾ ਬਾਰਾਂ ਬਾਰਾਂ ਦੀ ਉਹ ਹੈ, ਬਾਰਾਂ ਪਰਸੈਂਟ ਚਾਹੀਦਾ, ਤਾਂ ਉਸ ਤੋਂ ਘੱਟ ਸੀ।
ਕੋਈ ਗੱਲ ਨਹੀਂ,
ਕਹਿਣ ਤੋਂ ਭਾਵ ਸੁੱਕੇ ਮਾਲ ਆ ਰਹੇ ਨੇ ਤੇ ਪੰਜਾਬ ਸਰਕਾਰ ਵੱਲੋਂ ਪੂਰੀ ਤਿਆਰੀ ਹੈ। ਸਾਡੇ ਚਾਰੇ ਏਜੰਸੀਆਂ ਜਿਨ੍ਹਾਂ ਦੀ ਪਰਚੇਜ ਹੈ ਲਹਿਰਾ ਮੰਡੀ ਦੇ ਵਿੱਚ, ਪਨਸਪ, ਮਾਰਕਫੈਡ, ਪਨਗ੍ਰੇਨ ਤੇ ਵੇਅਰ ਹਾਊਸ, ਚਾਰੇ ਏਜੰਸੀਆਂ ਕੋਲੇ ਜਿੰਨੀ ਐਕਸਪੈਕਟੇਸ਼ਨ ਹੈਗੀ ਹੈ, ਪਿਛਲੇ ਸਾਲ ਵੀਹ ਲੱਖ ਬੋਰੀ ਹੈ ਜਿਹੜੀ, ਦਸ ਲੱਖ ਕੁਇੰਟਲ ਕਣਕ ਹੈ ਜਿਹੜੀ ਇਹਨਾਂ ਮੰਡੀਆਂ 'ਚ ਆਈ ਸੀ ਸਾਰੇ ਸੈਂਟਰਾਂ ਦੇ ਵਿੱਚ, ਤੇ ਐਤਕੀਂ ਰੱਬ ਦੀ ਕਿਰਪਾ ਦੇ ਨਾਲ ਝਾੜ ਵਧੀਆ ਹੈ। ਪਿਛਲੇ ਵਾਰੀ ਪੰਜਾਹ ਮਣ ਦੀ ਔਸਤ ਸੀ, ਐਤਕੀਂ ਸੱਠ ਮਣ ਦੀ ਜਿਹੜੀ ਹੈ ਉਹ ਔਸਤ ਝਾੜ ਹੋਣ ਦੀ ਸੰਭਾਵਨਾ ਹੈ। ਤੇ ਸਾਡੇ ਕੋਲੇ ਜਿੰਨੀ ਕਣਕ ਅੱਠ ਪਰਸੈਂਟ ਦੇ ਕਰੀਬ ਹੈ ਜਿਹੜੀ ਕਣਕ, ਉਹ ਸੈਂਟਰਲ ਪੂਲ ਦੇ ਵਿੱਚ ਦਿੰਨੇ ਆ ਤੇ ਇਸ ਵਾਰ ਵੀ ਅਸੀਂ ਉਸੇ ਤਰ੍ਹਾਂ ਦੇਵਾਂਗੇ।
ਅੱਜ ਕਿਹੜੀਆਂ ਕਿਹੜੀਆਂ ਮੰਡੀਆਂ 'ਚ ਅਹ, ਬੋਲੀ ਸ਼ੁਰੂ ਕਰਾਂਗੇ?
ਮੌਸਮ ਨੂੰ ਲੈ ਕੇ ਜਿਸ ਤਰ੍ਹਾਂ ਹੋ ਗਿਆ ਲਹਿਰਾ ਅਨਾਜ ਮੰਡੀ ਦਾ। ਅਨਾਜ ਮੰਡੀ ਦਾ ਕਹਿ
ਲਹਿਰਾ ਅਨਾਜ ਮੰਡੀ ਦਾ ਸਾਰੀ ਗੱਲ ਚੱਲ ਰਹੀ ਹੈ, ਫਾਈਲ ਬਣ ਕੇ ਤਿਆਰ ਹੋ ਗਈ ਤੇ ਰਾਸਤੇ ਦੀ ਗੱਲ ਤੀ ਉਹ ਵੀ ਹੱਲ ਕੀਤੀ ਆ, ਤੇ ਜੇ ਸਾਰਾ ਠੀਕ ਠਾਕ ਰਿਹਾ ਤਾਂ ਛੇਤੀ ਹੀ ਜਿਹੜੀ ਹੈ ਲਹਿਰੇ ਦੇ ਵਿੱਚ ਅਨਾਜ ਮੰਡੀ ਬਣਾ ਕੇ ਦਿੱਤੀ ਜਾਊ।
ਸਰ, ਇੱਕ ਅਸੀਂ
ਦੇਖੋ, ਬਾਜਵਾ ਦਾ ਮਾਮਲਾ ਬੜਾ ਨਿੰਦਣਯੋਗ ਹੈ ਔਰ ਜਿਸ ਕਿਉਂਕਿ ਫਿ- ਅਹ ਇੱਕ ਫਿਗਰ ਦੱਸਣੀ ਕਿ ਪੰਜਾਹ ਆਏ ਨੇ, ਜਿਵੇਂ ਇਹ ਵਿੱਚ ਬੈਠੇ ਹੋਣ। ਇਹ ਇੱਕ ਲੀਡਰ ਆਫ ਆਪੋਜੀਸ਼ਨ ਨੇ। ਜਿੰਨੀ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਹੈ, ਇਹਨਾਂ ਦੀ ਵੀ ਜ਼ਿੰਮੇਵਾਰੀ। ਅਸੀਂ ਸਾਰੇ ਲੋਕ ਪੰਜਾਬ ਦੇ ਲੋਕਾਂ ਦੇ ਪ੍ਰਤੀ ਜਵਾਬਦੇਹ ਹਾਂ। ਇਹ ਲੋਕਾਂ ਨੇ ਜਿਤਾਇਆ ਤਾਂ ਅਸੀਂ ਕੋਈ ਲੀਡਰ ਆਫ ਆਪੋਜੀਸ਼ਨ ਬਣਿਆ, ਕੋਈ ਮੰਤਰੀ ਬਣਿਆ, ਕੋਈ ਐਮਐਲਏ ਬਣਿਆ, ਕੋਈ ਮੁੱਖ ਮੰਤਰੀ ਬਣੇ ਨੇ। ਅਸੀਂ ਸਾਰੇ ਲੋਕਾਂ ਦੇ ਪ੍ਰਤੀ ਜਵਾਬਦੇਹ ਹਾਂ, ਪਰ ਇਹ ਇਸ ਤਰ੍ਹਾਂ ਲੱਗਦਾ ਹੈ ਕਿ ਲੋਕਾਂ ਦੇ ਪ੍ਰਤੀ ਇਹਨਾਂ ਦੀ ਕੋਈ ਜਵਾਬਦੇਹੀ ਨਹੀਂ। ਜੇ ਇਹਨਾਂ ਨੂੰ ਜਾਣਕਾਰੀ ਸੀ ਕਿ ਪੰਜਾਹ ਗ੍ਰਨੇਡ ਆਏ ਨੇ, ਤਾਂ ਇਹਨਾਂ ਨੇ ਤੁਰੰਤ ਕਿਉਂ ਨਹੀਂ ਪੁਲਿਸ ਨੂੰ ਦੱਸਿਆ? ਇਹ ਆਪਦੀ ਜ਼ਿੰਮੇਵਾਰੀ ਨਿਭਾਉਂਦੇ, ਪੁਲਿਸ ਇਨਵੈਸਟੀਗੇਟ ਕਰਦੀ, ਤੇ ਹੁਣ ਇਨਵੈਸਟੀਗੇਟ ਇਹਨਾਂ ਨੂੰ ਕਰੂਗੀ। ਜਦੋਂ ਇਹ ਕਹਿ ਰਹੇ ਨੇ ਕਿ ਪੰਜਾਹ ਗ੍ਰਨੇਡ ਆਏ ਨੇ, ਤਾਂ ਫਿਰ ਦੱਸਣਾ ਤਾਂ ਇਹਨਾਂ ਨੂੰ ਪਊਗਾ ਹੀ। ਹੁਣ ਕਹਿੰਦਾ ਮੈਂ ਤਾਂ ਦੱਸਦਾ ਨਹੀਂ, ਇਹ ਕੀ ਤਰੀਕਾ ਹੈ? ਸੋ ਇਹ ਲੀਡਰ ਆਫ ਆਪੋਜੀਸ਼ਨ ਦੇ ਕਾਬਲ ਨਹੀਂ। ਮੈਂ ਵੈਸੇ ਪਾਰਟੀ ਇਹਨਾਂ ਦੀ ਦੂਸਰੀ ਹੈ, ਪਰ ਮੈਂ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਬੰਦੇ ਨੂੰ ਪਾਰਟੀ ਚੋਂ ਵੀ ਕੱਢਣਾ ਚਾਹੀਦਾ। ਤੇ ਜਿਹੜੇ ਹਮੇਸ਼ਾ ਪੰਜਾਬ ਵਿਰੋਧੀ ਗੱਲਾਂ ਕਰਦੇ ਨੇ, ਜੇ ਮੈਂ ਵਿਧਾਨ ਸਭਾ ਦੀਆਂ ਗੱਲਾਂ ਕਰਦਾ ਤਾਂ ਹਮੇਸ਼ਾ ਪੰਜਾਬ ਵਿਰੋਧੀ ਗੱਲ ਕਰਦੇ।
ਜੇ ਕੱਲ ਨੂੰ ਖੁਦਾ ਨਾ ਖਾਸਤਾ ਕਿਤੇ ਬੰਬ ਦਾ ਕੋਈ ਇਹੋ ਜਿਹੀ ਦੁਰਘਟਨਾ ਹੋ ਜਾਏ, ਕੀ ਉਹਨਾਂ ਨੂੰ ਫਿਰ ਪੁੱਛ ਗਿੱਛ ਜਾਂ ਉਹਨਾਂ ਤੇ ਕੁਝ ਹੋਊਗਾ ਜੀ?
ਬਿਲਕੁਲ, ਮੈਂ ਕਹਿੰਦਾ ਜ਼ਿੰਮੇਵਾਰ ਇਹ ਹੋਊਗਾ। ਜਦੋਂ ਇਹਨੂੰ ਫਿਗਰ ਦਾ ਪਤਾ ਹੈ, ਦੱਸ ਰਿਹਾ ਹੈ, ਤਾਂ ਫਿਰ ਇਹ ਸਾਰਾ ਇਸੇ ਨੂੰ ਪਤਾ ਵੀ ਕਿੱਥੇ ਪਏ ਨੇ, ਕਿੱਥੇ ਲਿਆ ਕੇ ਫਟਣਗੇ ਉਹ।
ਪੰਜਾਬ 'ਚ ਦਹਿਸ਼ਤ ਦਾ ਮਾਹੌਲ ਬਣਾਉਣ।
ਦੇਖੋ, ਪੰਜਾਬ ਦੇ ਲੋਕਾਂ ਨੂੰ ਕਿਉਂਕਿ ਇਹਨਾਂ ਦਾ ਕਲਚਰ ਹੀ ਇਹ ਰਿਹਾ ਦਹਿਸ਼ਤ ਦਾ ਮਾਹੌਲ ਬਣਾਉਣ ਦੇ ਲਈ, ਲੋਕਾਂ ਨੂੰ ਡਰਾਉਣ ਦੇ ਲਈ। ਪਰ ਪੰਜਾਬ ਦੇ ਲੋਕ ਬਹਾਦਰ ਨੇ। ਪੰਜਾਬ ਦੇ ਲੋਕ ਉਸ ਸਮੇਂ ਨਹੀਂ ਡਰੇ ਜਦੋਂ ਸਵੇਰੇ ਘਰੋਂ ਚੱਲਦੇ ਸੀ, ਸ਼ਾਮ ਨੂੰ ਉਮੀਦ ਨਹੀਂ ਹੁੰਦੀ ਸੀ ਕਿ ਘਰੇ ਪਹੁੰਚਾਂਗੇ ਜਾਂ ਨਹੀਂ ਪਹੁੰਚਾਂਗੇ, ਪਰ ਫਿਰ ਵੀ ਕੋਈ ਮੀਡੀਆ ਨਹੀਂ ਸੀ, ਕੁਝ ਨਹੀਂ ਸੀ, ਪੰਜਾਬ ਦੇ ਲੋਕਾਂ ਨੇ ਬਹਾਦਰੀ ਦੇ ਨਾਲ ਮੁਕਾਬਲਾ ਕੀਤਾ ਅੱਤਵਾਦ ਦਾ।